ਨਸ਼ਾ ਵੇਚਣ ਵਾਲੇ ਮਾਂ ਪੁੱਤ ਚੜ੍ਹੇ ਪੁਲਿਸ ਤੇ ਅੜਿੱਕੇ ਮਾਂ ਪੁੱਤ ਦੇ ਕੋਲੋਂ ਹੈਰੋਨ ਹੋਈ ਬ੍ਰਾਹਮਚ ਤੁਹਾਨੂੰ ਦੱਸਦੇ ਕਿ ਖਬਰ ਬਠਿੰਡਾ ਦੀ ਹੈ ਜਿੱਥੇ ਬਠਿੰਡਾ ਦੇ ਵਿੱਚੋਂ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇਸ ਇਲਾਕੇ ਦੇ ਵਿੱਚ ਇੱਕ ਮਾਂ ਪੁੱਤ ਦੋਵੇਂ ਜਾਨੇ ਰਲ ਕੇ ਨਸ਼ਾ ਵੇਚ ਰਹੇ ਨੇ ਤੇ ਅੱਜ ਪੁਲਿਸ ਨੇ ਰੇਡ ਕਰਕੇ ਇਹਨਾਂ ਦੋਵੇਂ ਮਾਂ ਪੁੱਤਾਂ ਨੂੰ ਹੈਰੋਨ ਸਮੇਤ ਗ੍ਰਿਫਤਾਰ ਕੀਤਾ ਤੁਹਾਨੂੰ ਦੱਸਦੇ ਕਿ ਇਸ ਮਹਿਲਾ ਦੇ ਉੱਪਰ ਪਹਿਲਾਂ ਵੀ ਐਨਡੀਪੀ ਐਕਟ ਦੇ ਤਹਿਤ ਮਾਮਲੇ ਦਰਜ ਸੀ ਤੇ ਹੁਣ ਆਪਣੇ ਪੁੱਤ ਦੇ ਨਾਲ ਰਲ ਕੇ ਜੇਲ੍ਹ ਤੋਂ ਬਾਅਦ ਆ ਕੇ ਨਸ਼ਾ ਵੇਚ ਰਹੀ ਸੀ ਤੇ ਆਪਣੇ ਪੁੱਤ ਨੂੰ ਵੀ ਅਜਿਹੇ ਕੰਮਾਂ ਦੇ ਵਿੱਚ ਪਾ ਕੇ ਉਸਨੇ ਉਸਦੀ ਵੀ ਜ਼ਿੰਦਗੀ ਖਰਾਬ ਕਰ ਦਿੱਤੀ ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਦੀਪਕਰ ਸਾਹਿਬ ਆਈਪੀਐਸ ਅਤੇ ਸ਼੍ਰੀ ਅਜੀਤ ਗਾਂਧੀ ਆਈਪੀਐਸ ਐਸਪੀਡੀ ਸਾਹਿਬ ਜੀ ਵੱਲੋਂ ਇੱਕ ਵਿਸ਼ੇਸ਼ ਮਹਿਮ ਚਲਾਇਆ ਗਿਆ ਨਸ਼ਾ ਵਿਰੋਧ ਜਿਹੜੇ ਅਮਸਰ ਨੇ ਤਸਕਰ ਨੇ ਅਤੇ ਹੋਰ ਗੈਰਕਾਨੂੰਨੀ ਅਨਸਰਬੋਧ ਕਿਉਂਕਿ ਲੋਕ ਸਭਾ ਇਲੈਕਸ਼ਨ ਚੱਲ ਰਹੇ ਨੇ ਅਤੇ ਕੋਣ ਜਾਤਾ ਲਾਗੂ ਹੋਇਆ ਹੋਇਆ ਵਾ ਇਸੇ ਤਹਿਤ ਕਾਰਵਾਈ ਕਰਦੇ ਹੋਏ ਇਨਚਾਰਜ ਸੀਏ 2 ਇੰਸਪੈਕਟਰ ਕਰਨਦੀਪ ਸਿੰਘ ਨੇ ਆਪਣੀ ਟੀਮ ਦੇ ਨਾਲ ਇੱਕ ਔਰਤ ਵੀਨਾ ਅਤੇ ਉਸ ਦਾ ਲੜਕਾ ਕਰਨ ਨੂੰ ਕਾਬੂ ਕੀਤਾ ਵਾ ਜੋ ਧਵਨ ਕਲੋਨੀ ਫਰੋਜਪੁਰ ਦੇ ਰਹਿਣ ਵਾਲੇ ਨੇ ਇਹਨਾਂ ਤੋਂ ਬਿੱਲੂ ਟਾਪੇ ਮਾਰਟਨ ਤੋਂ ਕਾਬੂ ਕੀਤਾ ਤਸੋਗ੍ਰਾਮ ਹਿਰਨ ਬਰਾਬਰ ਕੀਤੀ ਹੈ ਜਿਹੜੀ ਔਰਤ ਵੀਨਾ ਵਾ ਇਹਦੇ ਵਿਰੁੱਧ ਕਥਾਣਾ ਸਿਟੀ ਫਰੋਜਪੁਰ ਦੇ ਵਿੱਚ ਪਹਿਲਾਂ ਵੀ ਮਗੱਤਮਾ ਦਰਜ ਹੈ ਐਨਡੀਪੀਐਸ ਦਾ ਹੀ ਹੈ ਕਿ ਕਿਤੋਂ ਨਸ਼ਾ ਲੈ ਕੇ ਆਂਦੇ ਸੀ ਕਿੱਥੇ ਜਾ ਰਹੇ ਸੀ ਉਹਦੀ ਸਾਰੀ ਤਫ਼ਤੀਸ਼ ਚੱਲ ਰਹੀ ਹੈ ਹੋਰ ਅਹਿਮ ਖੁਲਾਸੇ ਹੋਣਗੇ ਇਹ ਸਰਦ ਫਟਾ ਲਗੇ ਕਿ ਕਿੰਨੀ ਕਿਤੇਰ ਤੋਂ ਕੰਮ ਕਰਦੇ ਇਹ ਤੇ ਰੰਡੇ ਕਿਵੇਂ ਆਈ ਸੀ ਉਹ ਵੈਰੀਫਾਈ ਕਰ ਰਹੇ ਆ ਜੀ ਇਹਦਾ ਰਮਾਨ ਲੈ ਕੇ ਤਸਦੀਕ ਕਰ ਰਹੇ ਆ ਕਿ ਕਿਨੂੰ ਕਿਨੂੰ ਸਪਲਾਈ ਕਰਨਾ ਸੀ ਬੈਕਵਰਡ ਫਾਰਵਰਡ ਲਿੰਕ ਦੀ ਤਸਦੀਕ ਕਰ ਰਹੇ ਆ ਜੀ